ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਪੰਜਾਬ ਦੀਆਂ ਸਾਰੀਆਂ ਸਰਕਾਰੀ ਨੌਕਰੀਆਂ ਤੇ ਜੈਨੂਅਨ ਭਰਤੀਆਂ ਵਾਸਤੇ ਅਤੇ ਪੰਜਾਬ ਦੀ ਹਰ ਭਰਤੀ ਵਾਸਤੇ ਸਹੀ ਅਪਡੇਟ ਲੈਣ ਵਾਸਤੇ ਤੁਸੀਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਕੀ ਰਾਜੇ, ਆਪਾਂ ਆਪਣੇ ਚੈਨਲ ਤੇ ਸਿਰਫ ਹਮੇਸ਼ਾ ਹੀ ਉਹੀ ਅਪਡੇਟ ਪਾਉਣੇ ਹੁੰਦੇ ਜਿਹਦੇ ਬਾਰੇ ਆਪਾਂ ਨੂੰ ਪਤਾ ਹੁੰਦਾ ਜਾਂ ਜਿਹੜੀ ਚੀਜ਼ ਬਾਰੇ ਆਪਾਂ ਨੂੰ ਸਪਸ਼ਟ ਹੁੰਦਾ ਕਿ ਇਹ ਭਰਤੀ ਰਾਜੇ ਗਵਰਨਮੈਂਟ ਵੱਲੋਂ ਹੈਗੀ ਹੈਗੀ, ਠੀਕ ਹੈ। ਆਪਾਂ ਕਦੇ ਵੀ ਆਪਣੇ ਚੈਨਲ ਤੇ ਨਾ ਤਾਂ ਕਦੇ ਪ੍ਰਾਈਵੇਟ ਜੋਬ ਦੀ ਪਾਈ ਹੈ, ਨਾ ਹੀ ਕਦੇ ਕੋਈ ਫੇਕ ਅਪਡੇਟ ਪਾਈ ਹੈ, ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਜਿਹੜੀ ਵੀਡੀਓ ਲੈ ਕੇ ਆਇਆ ਰਾਜੇ, ਇਹ ਤੁਹਾਡੇ ਵਾਸਤੇ ਲੈ ਕੇ ਆਇਆ ਮੈਂ ਪੰਜਾਬ ਰੋਡਵੇਜ਼ ਮਹਿਕਮੇ ਦੀ ਭਰਤੀ ਹੈ। ਪੰਜਾਬ ਸਰਕਾਰ ਦੁਆਰਾ ਇੱਕ ਨਵੀਂ ਭਰਤੀ ਕੱਢੀ ਗਈ ਹੈ। ਉਮਰ ਹੱਦ ਇਹ 'ਚ 18 ਤੋਂ 50 ਸਾਲ ਹੈ ਜੀ। 8ਵੀਂ ਵਾਲੇ ਕੈਂਡੀਡੇਟ ਵੀ ਅਪਲਾਈ ਕਰ ਸਕਦਾ ਹੈ। ਫੀਸ ਇਹਦੀ ਕੋਈ ਨਹੀਂ ਹੈਗੀ। ਜੋਬ ਲੋਕੇਸ਼ਨ ਇਹਦੀ ਪੰਜਾਬ ਦੀ ਹੈ, ਠੀਕ ਹੈ ਰਾਜੇ। ਤੇ ਦੇਖੋ, ਜਦੋਂ ਵੀ ਮੈਂ ਕੋਈ ਵੀਡੀਓ ਪਾਉਣਾ ਹੁੰਦਾ, ਪਲੀਜ਼ ਰਾਜੇ, ਇੱਕ ਮੇਰੀ ਤੁਹਾਡੇ ਅੱਗੇ ਰਿਕੁਐਸਟ ਹੁੰਦੀ ਹੈ ਕਿ ਜਦੋਂ ਵੀ ਕੋਈ ਵੀਡੀਓ ਪਾਵਾਂ, ਉਹਨੂੰ ਪਹਿਲਾਂ ਧਿਆਨ ਨਾਲ ਸੁਣਿਆ ਕਰੋ, ਧਿਆਨ ਨਾਲ ਸੁਣਿਆ ਕਰੋ। ਕੋਈ ਵੀ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਧਿਆਨ ਨਾਲ ਵੀਡੀਓ ਸੁਣ ਕੇ, ਦੇਖ ਕੇ, ਫਿਰ ਜੇਕਰ ਤੁਹਾਡੀ ਕੋਈ ਇਨਕੁਆਇਰੀ ਹੈਗੀ ਆ, ਫਿਰ ਤੁਸੀਂ ਕਮੈਂਟ ਕਰ ਸਕਦੇ ਹੋ। ਹਜੇ ਵੀਡੀਓ ਦਾ ਨੋਟੀਫਿਕੇਸ਼ਨ ਗਿਆ ਹੁੰਦਾ, ਬੱਚਿਆਂ ਦੀ ਕਾਲ ਪਹਿਲਾਂ ਆ ਜਾਂਦੀ ਹੈ, "ਸਰ ਜੀ, ਵੀਡੀਓ ਕਾਹਦੀ ਪਾਈ ਹੈ ਤੁਸੀਂ? ਵੀਡੀਓ ਦੇ ਵਿੱਚ ਜੀ ਤਨਖਾਹ ਕਿੰਨੀ ਹੋਊਗੀ ਜੀ? ਠੀਕ ਹੈ ਜੀ, ਇਹ ਪਰਮਾਨੈਂਟ ਹੋਊਗੀ ਜੀ ਜੋਬ?" ਠੀਕ ਹੈ ਜੀ। ਇਹ ਚੀਜ਼ਾਂ ਦਾ ਰਾਜੇ ਕੋਈ ਮਤਲਬ ਨਹੀਂ ਹੁੰਦਾ। ਜਦੋਂ ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਸਮਝਾ ਦਿੱਤੀਆਂ ਤਾਂ ਇੱਕ ਵਾਰੀ ਪਲੀਜ਼ ਉਹ ਚੀਜ਼ਾਂ ਦੇਖ ਲਿਆ ਕਰੋ। ਜੇ ਤੁਹਾਡੀ ਫਿਰ ਵੀ ਕੋਈ ਇਨਕੁਆਇਰੀ, ਕਮੈਂਟ ਕਰੋ। ਜੇ ਕਮੈਂਟ ਤੁਹਾਨੂੰ ਨਹੀਂ ਮਿਲਦਾ ਰਿਪਲਾਈ, ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ ਜੀ। ਚਲੋ, ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦਾ ਬੈਚ ਪਰਚੇਜ ਕਰਨਾ ਚਾਹੁੰਦਾ ਤਾਂ ਰਾਜੇ ਤੁਹਾਡੇ ਵਾਸਤੇ 90 ਤੋਂ 92% ਆਫ ਚੱਲ ਰਹੀ ਹੈ, ਸਿਰਫ ਅੱਜ ਦਾ ਤੇ ਕੱਲ੍ਹ ਦਾ ਦਿਨ, ਠੀਕ ਹੈ। ਜੇ ਕੋਈ ਕੈਂਡੀਡੇਟ ਪਰਚੇਜ ਕਰਨਾ ਚਾਹੁੰਦਾ, ਕਰ ਸਕਦਾ। ਸਿਰਫ ਲਿਮਟਿਡ ਦਾ ਸਿਲੇਬਸ ਰਾਜੇ 'ਚ ਕਰਵਾਇਆ ਹੋਇਆ ਤੁਹਾਨੂੰ ਮੈਂ। ਸਿਰਫ ਉਹੀ ਜੇ ਤੁਸੀਂ ਇੰਪੋਰਟੈਂਟ ਇੰਪੋਰਟੈਂਟ ਕਰ ਲਓਗੇ, ਤੁਹਾਨੂੰ ਪੇਪਰ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਮਿਲ ਜੂਗਾ। Math, reasoning, Punjab GK, India GK, computer, ਸਾਰਾ A to Z, ਠੀਕ ਹੈ ਜੀ। ਤੇ ਜੇਕਰ ਤੁਸੀਂ ਆਲ ਪੰਜਾਬ ਦਾ ਐਗਜ਼ਾਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਰਾਜੇ ਆਲ ਪੰਜਾਬ ਵਾਸਤੇ ਆਪਣਾ ਆਲ ਪੰਜਾਬ ਐਗਜ਼ਾਮ ਲੈ ਸਕਦੇ ਹੋ। ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟਾਂ ਦੇ ਬੈਚ ਆ ਰਾਜੇ ਆਪਣੇ, ਤੇ ਇੰਗਲਿਸ਼ ਦੇ ਪੰਜਾਬੀ ਦੇ ਵਿੱਚ ਆ। ਸਾਰੀਆਂ ਕਲਾਸਾਂ ਬਿਲਕੁਲ ਜ਼ੀਰੋ ਲੈਵਲ ਤੋਂ ਰਾਜੇ। ਜੇਕਰ ਇੱਕ ਵੀ ਬੱਚਾ ਨਹੀਂ ਅੱਜ ਤੱਕ ਇਹੋ ਜਿਹਾ ਹੋਇਆ ਜਿਹੜੇ ਬੱਚੇ ਨੇ ਰਾਜੇ ਇਹ ਕਿਹਾ ਹੋਵੇ ਕਿ ਮੈਨੂੰ ਸਮਝ ਨਹੀਂ ਆਇਆ। ਮੈਥ ਦੇ ਵਿੱਚ ਰਾਜੇ ਜਿਹੜੇ ਬੱਚੇ ਬਿਲਕੁਲ ਵੀ ਇਹ ਸੀਗੇ ਕਿ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਸੀ ਕਾਸੇ ਦਾ, ਤੇ ਅੱਜ ਦੇ ਸਮੇਂ 'ਚ ਉਹ ਬੱਚੇ 20 ਦੇ ਵਿੱਚੋਂ 16 16, 17 17 ਨੰਬਰ ਲਿਜਾ ਰਹੇ ਆ, ਠੀਕ ਹੈ ਜੀ। ਤੇ ਬਾਕੀ ਰਾਜੇ ਰਿਜ਼ਲਟ ਦੀ ਸਾਡੀ 100% ਗਾਰੰਟੀ ਹੋਊਗੀ, ਕਰਵਾਇਆ ਹੋਇਆ ਜੇਕਰ ਤੁਸੀਂ ਸਾਰਾ ਕੁਝ ਕਰਦੇ ਹੋ। ਆਪਾਂ ਸਾਲ 'ਚ ਸਿਰਫ ਦੋ ਜਾਂ ਤਿੰਨ ਬੈਚ ਹੀ ਚਲਾਉਣੇ ਹੁੰਦੇ ਆ। ਤਾਂ ਐਪ ਡਾਊਨਲੋਡ ਕਰ ਲਓ ਦੀਪ ਭੁੱਲਰ ਐਜੂਕੇਸ਼ਨ ਦਾ ਪਲੇ ਸਟੋਰ ਤੋਂ। ਜਿੰਨਾ ਬੱਚੇ ਕੋਲ ਆਈਫੋਨ, ਉਹਨਾਂ ਨੇ ਐਪ ਡਾਊਨਲੋਡ ਕਰਨਾ, ਕਲਾਸ ਪਲੱਸ ਤੇ ORG code fill ਕਰਨਾ XX। ਤੇ ਰਹਿਣਾ ਨੰਬਰ ਤੁਸੀਂ ਮੈਨੂੰ ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆ ਜਾਂ ਕੋਈ ਬੈਚ ਲੈਣਾ, ਤੁਸੀਂ ਕਾਲ ਵੀ ਕਰ ਸਕਦੇ ਹੋ, ਡਾਇਰੈਕਟ ਵੀ ਤੁਸੀਂ ਬੈਚ ਲੈ ਸਕਦੇ ਹੋ। ਰਿਜ਼ਲਟ ਆਪਣਾ 100% ਹੋਊਗਾ ਜੇਕਰ ਤੁਸੀਂ ਮੇਰਾ ਕਰਵਾਇਆ ਹੋਇਆ ਚੰਗੀ ਤਰ੍ਹਾਂ ਕਰ ਦਿਓ ਰਾਜੇ। PDF ਨਾਲ ਮਿਲਣਗੇ A to Z ਰਾਜੇ। ਇਹ ਸਮਝ ਲਓ ਕਿ ਜਿਹੜਾ 15,000 14,000 ਵਾਲਾ ਕੋਰਸ ਆ ਜਿਹੜਾ ਰਾਜੇ, ਤੇ ਆਫਲਾਈਨ ਤੋਂ ਵੀ ਵਧੀਆ ਢੰਗ ਨਾਲ ਤੁਹਾਨੂੰ ਇੱਥੇ ਕਰਵਾਇਆ ਜਾਂਦਾ ਹੈਗਾ। ਚਲੋ ਜੀ, ਦੇਖੋ ਰਾਜੇ, ਜੇਕਰ ਤੁਸੀਂ ਵੈਬਸਾਈਟ ਦੇ ਉੱਪਰ ਜਾਓਗੇ ਨਾ, ਵੈਬਸਾਈਟ ਦੇ ਉੱਪਰ ਤੁਹਾਨੂੰ ਆਹ ਲਿੰਕ ਮਿਲੂਗਾ ਦਿਸਿਆ, ਠੀਕ ਹੈ ਜੀ। ਇੱਥੇ ਤੁਸੀਂ ਕਿਸੇ ਵੀ ਲਿੰਕ ਤੇ ਕਲਿੱਕ ਕਰ ਸਕਦੇ ਹੋ।
ਠੀਕ ਹੈ ਜੀ। ਕਲਿੱਕ ਕਰਨ ਤੋਂ ਬਾਅਦ ਰਾਜੇ ਆਹ ਦੇਖੋ, ਨੀਚੇ ਸਾਰਾ ਇੰਟਰਫੇਸ ਖੁੱਲ੍ਹਿਆ ਪਿਆ ਹੈਗਾ। ਠੀਕ ਹੈ ਜੀ। ਇੱਥੇ ਸਾਰੀਆਂ ਆਪਣੀਆਂ ਦੇਖ ਲੈਂਦੇ ਹਾਂ, ਕਿਉਂਕਿ ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਔਨਲਾਈਨ ਹੀ ਦਿਖਾਉਂਦੇ ਹੁੰਦੇ ਹਾਂ ਕਿ ਇਹ ਨਾ ਹੋਵੇ ਕੋਈ ਬੱਚਾ ਕੱਲ੍ਹ ਨੂੰ ਇਹ ਕਹੇ ਆ ਤੁਸੀਂ ਫੇਕ ਅਪਡੇਟ ਪਾਤੀ। ਠੀਕ ਹੈ ਜੀ। ਅਤੇ ਲਾਸਟ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ ਰਾਜੇ ਡੇਟ ਕਿੰਨੀ ਹੈ। 21 ਅਪ੍ਰੈਲ ਤੋਂ ਇਹਦੇ ਫਾਰਮ ਸ਼ੁਰੂ ਹੋਏ ਸੀਗੇ ਅਤੇ 5 ਤਰੀਕ ਹੈ ਜਿਹੜੀ ਇਹਦੀ ਲਾਸਟ ਹੈਗੀ। ਠੀਕ ਹੈ ਜੀ। ਜੋਬ ਲੋਕੇਸ਼ਨ ਇਹਦੀ ਅਲੱਗ-ਅਲੱਗ ਵੈਕੈਂਸੀਆਂ ਦੇ ਵਿੱਚ ਇਹਨਾਂ ਨੇ ਗਿਣਤੀ ਨਹੀਂ ਦੱਸੀ ਹੋਈ। ਪੋਸਟ ਨੇਮ, ਦੋ ਪੋਸਟਾਂ ਡਰਾਈਵਰ ਐਂਡ ਕੰਡਕਟਰ ਦੀਆਂ। ਲੋਕੇਸ਼ਨ ਕੀ ਹੈ ਰਾਜੇ? ਪੰਜਾਬ ਐਂਡ ਚੰਡੀਗੜ੍ਹ। ਠੀਕ ਹੈ ਜੀ। ਔਨਲਾਈਨ ਤੁਸੀਂ ਅਪਲਾਈ ਕਰ ਸਕਦੇ ਹੋ। ਆਹ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਆ ਜਿਹਦੇ ਤੁਸੀਂ ਸਾਰਾ ਕੁਛ ਕਰ ਮਿਲ ਜੂਗਾ ਤੁਹਾਨੂੰ। ਠੀਕ ਹੈ ਜੀ। ਕੋਈ ਵੀ ਇਹਦੀ ਜਨਰਲ ਅਤੇ ਅਦਰ ਕੈਟਾਗਰੀ ਦੀ ਕੋਈ ਵੀ ਫੀਸ ਨਹੀਂ ਹੈਗੀ ਇਹਦੀ। ਠੀਕ ਹੈ ਜੀ। ਕੀ ਕੀ ਕੁਆਲੀਫਿਕੇਸ਼ਨ, ਉਹਦੇ ਬਾਰੇ ਡਿਸਕਸ਼ਨ ਕਰ ਲੈਂਦੇ ਹਾਂ। ਜੇਕਰ ਤੁਸੀਂ ਡਰਾਈਵਰ ਵਾਸਤੇ ਅਪਲਾਈ ਕਰਦੇ ਹੋ ਤਾਂ ਤੁਹਾਡੇ ਕੋਲ 10ਵੀਂ ਹੋਣੀ ਲਾਜ਼ਮੀ ਹੈ, ਤੁਹਾਡੇ ਕੋਲ ਹੈਵੀ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਗਾ, 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਗਾ। ਠੀਕ ਹੈ ਜੀ। ਕਹਿੰਦਾ ਉਹਨੇ 5 ਸਾਲ ਪੁਰਾਣਾ ਵੀ ਚੱਲ ਜੂਗਾ ਜੇ ਤੁਹਾਡੇ ਕੋਲ ਹੈਵੀ ਲਾਇਸੈਂਸ ਪੁਰਾਣਾ ਹੈਗਾ ਗਾ। ਕੰਡਕਟਰ ਵਾਸਤੇ ਰਾਜੇ ਤੁਹਾਡੇ ਕੋਲੇ 10ਵੀਂ ਦੇ ਨਾਲ 10ਵੀਂ ਹੋਣੀ ਚਾਹੀਦੀ ਹੈ ਜਾਂ 12ਵੀਂ ਹੋਣੀ ਚਾਹੀਦੀ ਹੈ, ਪੰਜਾਬੀ ਦੇ ਵਿੱਚ ਤੁਸੀਂ ਪਾਸ ਹੋਣੇ ਚਾਹੀਦੇ, ਤੁਹਾਡੇ ਕੋਲੇ ਕੰਡਕਟਰ ਦਾ ਲਾਇਸੈਂਸ ਅਤੇ ਫਸਟ ਏਡ ਸਰਟੀਫਿਕੇਟ ਵੀ ਹੋਣਾ ਲਾਜ਼ਮੀ ਹੈ। ਅਤੇ ਹੁਣ ਰਾਜੇ ਆਪਾਂ ਏਜ ਦੀ ਗੱਲ ਕਰ ਲਈਏ, ਜੇਕਰ ਤੁਸੀਂ ਡਰਾਈਵਰ ਭਰਤੀ ਹੋਣਾ, ਤੁਹਾਡੀ ਏਜ ਘੱਟੋ ਘੱਟ 25 ਤੋਂ ਲੈ ਕੇ ਮੈਕਸੀਮਮ 45 ਸਾਲ ਹੋਣੀ ਚਾਹੀਦੀ ਹੈ। ਜੇਕਰ ਤੁਸੀਂ SC BC category ਨਾਲ ਸੰਬੰਧਿਤ ਹੋ, ਤੁਹਾਡੀ ਏਜ 50 ਸਾਲ ਤੱਕ ਲਾਜ਼ਮੀ ਹੈ। ਉਂਝ PRT conductor ਦੀ ਏਜ ਰਾਜੇ 18 ਤੋਂ 37 ਸਾਲ ਹੈ ਜਨਰਲ ਕੈਟਾਗਰੀ ਦੀ। ਜੇਕਰ ਤੁਸੀਂ SC BC ਨਾਲ ਸੰਬੰਧ ਰੱਖਦੇ ਹੋ, ਤੁਹਾਡੀ ਏਜ 42 ਸਾਲ ਹੈਗੀ। ਠੀਕ ਹੈ ਜੀ। ਇਸ ਤੋਂ ਬਾਅਦ ਸਿਲੈਕਸ਼ਨ ਪ੍ਰੋਸੈਸ PS driver, ਕਹਿੰਦੇ merit list based on the mark, 8ਵੀਂ ਦੇ ਡਰਾਈਵਰ ਅਤੇ 10ਵੀਂ ਅਤੇ 12ਵੀਂ ਕਲਾਸ ਦੇ ਜਿਹੜੇ ਨੰਬਰ ਹੋਣਗੇ, ਉਹਦੇ ਹਿਸਾਬ 'ਤੇ ਤੁਹਾਡੀ ਮੈਰਿਟ ਬਣਾਈ ਜਾਊਗੀ। ਠੀਕ ਹੈ ਜੀ। ਆਹ ਪਹਿਲਾਂ ਸਾਰਾ ਸਿਸਟਮ ਦੇਖ ਲੈਂਦੇ ਇੱਕ ਵਾਰ। ਆਹ ਡਰਾਈਵਰ ਦੀ ਪੋਸਟ ਸੰਬੰਧੀ ਰਾਜੇ ਫੁੱਲ ਨੋਟੀਫਿਕੇਸ਼ਨ ਇਹਨਾਂ ਦਾ, ਆਹ ਡੇਟ ਵਧਾਤੀ ਇਹਨਾਂ ਨੇ ਹੁਣ। ਠੀਕ ਹੈ ਜੀ। 8ਵੀਂ ਹੋਣੀ ਲਾਜ਼ਮੀ ਹੈ, ਪੰਜਾਬੀ ਹੋਣੀ ਲਾਜ਼ਮੀ ਹੈ, 5 ਸਾਲ ਦਾ ਹੈਵੀ ਡਰਾਈਵਿੰਗ ਲਾਇਸੈਂਸ ਐਕਸਪੀਰੀਅੰਸ। ਠੀਕ ਹੈ ਜੀ। 25 ਤੋਂ 45 ਸਾਲ ਏਜ ਜਿਹੜੀ ਤੁਹਾਨੂੰ ਦੱਸੀ ਹੈ। ਠੀਕ ਹੈ ਜੀ। ਨੌਲੇਜ ਹੋਣੀ ਚਾਹੀਦੀ ਹੈ ਤੁਹਾਨੂੰ ਇਹਦੇ ਬਾਰੇ, ਨੋਰਮਲ ਕ੍ਰਾਈਟੀਰੀਆ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ। ਐਲੀਜੀਬਲ ਡਰਾਈਵਿੰਗ ਟੈਸਟ, ਹਾਂ, ਡਰਾਈਵਿੰਗ ਟੈਸਟ ਤੁਹਾਨੂੰ ਪਾਸ ਕਰਨਾ ਹੋਊਗਾ। ਠੀਕ ਹੈ ਜੀ। ਸਾਈਨਾਂ ਬਾਰੇ ਤੁਹਾਡੇ ਤੋਂ ਪੁੱਛਿਆ ਜਾਊਗਾ। ਬਾਕੀ ਨਾ ਜੀ ਆਪਣੇ ਸਾਈਨਾਂ ਵਾਸਤੇ ਆਪਣੇ PDF ਵੀ ਹੈਗੇ ਆਪਣੇ ਕੋਲ ਉਪਲਬਧ। ਠੀਕ ਹੈ ਜੀ। ਉਹ ਵੀ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ ਆਪਾਂ, ਕੋਈ ਇਸ਼ੂ ਨਹੀਂ ਹੈਗਾ। ਉਹ ਡਰਾਈਵਰ ਦਾ ਸੀ ਰਾਜੇ, ਕੰਡਕਟਰ ਦਾ ਤੁਸੀਂ ਦੇਖ ਸਕਦੇ ਹੋ ਫੁੱਲ ਨੋਟੀਫਿਕੇਸ਼ਨ। ਠੀਕ ਹੈ ਜੀ। ਜੋ ਕੁਆਲੀਫਿਕੇਸ਼ਨ ਨੇ ਸੇਮ ਹੀ ਰੱਖੀ ਹੈ ਲਗਭਗ ਦੋਨਾਂ 'ਚ ਹੀ। ਆਹ ਰਾਜੇ ਦੀ ਵੈਬਸਾਈਟ ਹੈਗੀ। ਠੀਕ ਹੈ ਜੀ। SS server, ਜਿੱਥੇ ਜਾ ਕੇ ਤੁਸੀਂ ਇਹ ਦੇਖ ਸਕਦੇ ਹੋ। ਆਹ ਲਿਖਿਆ ਹੋਇਆ 5 ਤਰੀਕ ਲਾਸਟ ਕਰਤੀ ਰਾਜੇ ਇਹਨਾਂ ਨੇ। ਲੋਕੇਸ਼ਨ, ਠੀਕ ਹੈ ਜੀ, ਇਹ ਸਾਰਾ ਕੁਛ ਦੇਖ ਸਕਦੇ ਹੋ। ਇੱਥੋਂ ਤੁਸੀਂ ਅਪਲਾਈ ਕਰ ਸਕਦੇ ਹੋ ਰਾਜੇ। ਇਹਦੇ ਵਿੱਚ ਡਰਾਈਵਰ ਵਾਸਤੇ ਅਪਲਾਈ, ਇੱਥੇ ਕੰਡਕਟਰ ਵਾਸਤੇ ਅਪਲਾਈ ਹੋ ਜਾਊਗਾ, ਇੱਥੇ ਡਰਾਈਵਰ ਵਾਸਤੇ ਅਪਲਾਈ ਹੋ ਜਾਊਗਾ। ਠੀਕ ਹੈ ਜੀ। ਅਤੇ ਆਮ ਹੀ ਤੁਸੀਂ ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ ਰਾਜੇ। ਠੀਕ ਹੈ। ਜਿਵੇਂ ਹੁਣ ਆਪਾਂ ਮੰਨ ਲਓ ਡਰਾਈਵਰ ਵਾਸਤੇ ਅਪਲਾਈ ਕਰਨਾ, ਇੱਥੇ ਤੁਸੀਂ ਫੋਨ ਨੰਬਰ ਭਰ ਸਕਦੇ ਹੋ।
ਅਤੇ ਇੱਥੇ ਤੁਸੀਂ ਫੋਨ ਨੰਬਰ ਭਰਿਓ, ਭਰੋਗੇ ਜਦੋਂ ਆਪਦਾ, ਇਹ ਤੋਂ ਬਾਅਦ ਤੁਹਾਡਾ OTP ਆਊਗਾ। ਇਹ ਤੋਂ ਬਾਅਦ ਤੁਹਾਡਾ ਫੋਰਮ ਅੱਗੇ ਤੋਂ ਅੱਗੇ ਚੱਲਣਾ ਸ਼ੁਰੂ ਹੋ ਜਾਊਗਾ। ਠੀਕ ਹੈ ਜੀ, ਇੱਥੇ ਤੁਸੀਂ ਕਰ ਸਕਦੇ ਹੋ। ਬਾਕੀ ਤੁਹਾਨੂੰ ਬਾਕੀ ਡਿਟੇਲ ਹੈ ਜਿਹੜਾ ਉਹ ਕੈਫੇ ਵਾਲਾ ਦੱਸ ਦੂਗਾ। ਠੀਕ ਹੈ ਰਾਜੇ, ਪੱਕੀ ਜੋਬ ਹੈਗੀ। ਠੀਕ ਹੈ ਜੀ, ਅਤੇ ਇੱਕ ਵਾਰੀ ਸਾਰੇ ਕੈਂਡੀਡੇਟ ਭਰ ਦਿਓ। ਧੰਨਵਾਦ।